ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਰਸ਼ਦੀਪ ਹੈ ਜੀ।
ਕਿੰਨੇ ਮਤਲਬ ਕਿੱਥੋਂ ਦੇ ਰਹਿਣ ਵਾਲੇ ਹੋ ਭਾਜੀ?
ਮੈਂ ਲੋਕਲ ਲੁਧਿਆਣੇ ਦਾ ਹੀ ਹਾਂ।
ਵੋਟ ਬਣੀ ਹੋਈ ਹੈ ਆਪਣੀ?
ਹਾਂਜੀ।
ਤੇ ਕੀ ਲੱਗਦਾ ਇਸ ਵਾਰ ਦੇ ਸੈਂਟਰ ਇਲੈਕਸ਼ਨਾਂ 'ਚ ਕਿਹਨੂੰ ਵੋਟ ਪਾ ਰਹੇ ਹੋ?
ਮੈਂ ਬੀਜੇਪੀ ਨੂੰ।
ਬੀਜੇਪੀ ਨੂੰ ਵੋਟ ਪਾਉਂਗੇ?
ਹਾਂਜੀ।
ਕਿਉਂ ਪਾਉਂਗੇ ਭਾਈ ਬੀਜੇਪੀ ਨੂੰ ਵੋਟ?
ਬੀਜੇਪੀ ਮਤਲਬ ਕਿ ਲਾ ਲਓ ਆਪਾਂ ਨੂੰ ਕਾਫੀ ਸਹੂਲਤਾਂ ਦੇ ਰਹੀ ਆ। ਮਤਲਬ ਕਿ ਮੈਂ ਹੁਣ ਨਾਨ ਮੈਡੀਕਲ NCC ਕੀਤੀ ਆ, ਮੈਂ ਆਰਮੀ 'ਚ ਕੈਂਪ ਲਾ ਕੇ ਆ ਰਿਹਾ।
ਹਾਂਜੀ।
ਆਰਮੀ ਨੂੰ ਮਤਲਬ ਕਿ ਕਾਫੀ ਸਹੂਲਤਾਂ ਮਿਲ ਮਤਲਬ ਕਿ ਆਪਣੀ ਆਰਮੀ ਪਹਿਲਾਂ ਨਾਲੋਂ ਬਹੁਤ ਸਟਰੋਂਗ ਹੋ ਚੁੱਕੀ ਆ। ਮਤਲਬ ਕਿ ਆਪਣੇ ਮਤਲਬ ਕਿ ਹੁਣ ਪੂਰੇ ਵਰਲਡ 'ਚ ਇੰਡੀਆ ਦੀ ਚੱਲ ਰਹੀ ਆ ਆਰਮੀ ਬੈਸਟ, ਠੀਕ ਆ।
ਹਾਂਜੀ।
ਅਤੇ ਮਤਲਬ ਕਿ ਕਾਫੀ ਸਹੂਲਤਾਂ ਮਿਲ ਰਹੀਆਂ ਨੇ, ਪਿੰਡਾਂ ਨੂੰ ਵੀ ਮਿਲ ਰਹੀਆਂ ਨੇ ਬਹੁਤ ਸਹੂਲਤਾਂ।
ਪਿੰਡਾਂ ਨੂੰ ਕਿਹੜੀਆਂ ਕਿਹੜੀਆਂ ਸਹੂਲਤਾਂ ਦੇ ਰਹੀ ਹੈ ਸਰਕਾਰ?
ਪਿੰਡਾਂ ਨੂੰ ਮਤਲਬ ਲਾ ਲਓ ਕਿਸਾਨਾਂ ਨੂੰ 6000 ਆ ਰਿਹਾ ਅਤੇ ਵਾਸ਼ਰੂਮ ਵਗੈਰਾ ਵੀ, ਬਾਥਰੂਮ ਲੈਟਰਿੰਗ ਬਣਾ ਕੇ ਦੇ ਰਿਹਾ ਵਾ ਅਤੇ ਸੜਕਾਂ ਵੀ ਵਧੀਆ ਹੋ ਚੁੱਕੀਆਂ ਨੇ ਆਪਣੀਆਂ ਪਹਿਲਾਂ ਨਾਲੋਂ, ਆਪਣੇ ਹੁਣੀ ਬਣੀ ਇੱਧਰ ਨਵੀਂ। ਅਤੇ ਮੈਂ ਤਾਂ ਬੀਜੇਪੀ ਨੂੰ ਵੋਟ ਕਰੂੰਗਾ।
ਬੀਜੇਪੀ ਦੇ ਕੰਮਾਂ ਰਾਹੀਂ ਖੁਸ਼ ਹੋ ਤੇ ਬੀਜੇਪੀ ਨੂੰ ਵੋਟ ਪਾਉਂਗੇ।
ਹਾਂਜੀ। ਹਾਂਜੀ।
ਤੇ ਭਾਜੀ ਮੈਨੂੰ ਇਹ ਦੱਸੋ, ਪਹਿਲਾਂ ਦੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਵੀ ਤਾਂ ਕੰਮ ਕੀਤੇ ਹੋਣੇ ਆ। ਨਹੀਂ, ਕੋਈ ਕੰਮ ਨਹੀਂ ਕੀਤਾ?
ਆਮ ਆਦਮੀ ਪਾਰਟੀ ਮਤਲਬ ਜਿਵੇਂ ਹੁਣ ਆਈ ਆ, 2 ਸਾਲ ਹੋ ਗਏ ਉਹਨੂੰ, ਮੈਨੂੰ ਕੋਈ ਕੰਮ ਨਹੀਂ ਉਹਦਾ ਹਾਲੇ ਤੱਕ ਪਤਾ।
ਕੋਈ ਕੰਮ ਨਹੀਂ ਦੇਖ ਰਿਹਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਦਿਖ ਰਿਹਾ।
ਨਹੀਂ, ਮਤਲਬ ਕਿ ਜਿਵੇਂ ਹੁਣ ਆਪਣੇ ਪੰਜਾਬ ਨੂੰ ਕਹਿੰਦੇ ਨੇ ਵੀ ਪੰਜਾਬ ਦਿੱਲੀ ਜਿੱਤਦਾ ਆ ਰਿਹਾ ਆਪਣਾ, ਬਟ ਹੁਣ ਦਿੱਲੀ ਤੋਂ ਆਪਣਾ ਪੰਜਾਬ ਚੱਲ ਰਿਹਾ ਗੁਲਾਮ ਇੱਕ ਤਰ੍ਹਾਂ ਦਾ ਲਾ ਲਓ। ਮੈਂ ਤਾਂ
ਤੇ ਜੇ ਗੱਲ ਕਰੀਏ ਭਾਜੀ ਇਕੋਨਮੀ ਦੀ, ਅੱਜ ਸਾਡੇ ਦੇਸ਼ ਦੀ ਇਕੋਨਮੀ ਨੂੰ ਕਿੱਥੇ ਦੇਖ ਰਹੇ ਹੋ?
ਹਾਂ, ਪੰਜਵੇਂ ਨੰਬਰ 'ਤੇ ਬਹੁਤ ਵਧੀਆ ਜੀ ਇਕੋਨਮੀ ਆਪਣੀ ਹੁਣ।
ਪਹਿਲਾਂ ਕਿੱਥੇ ਹੁੰਦੀ ਸੀ?
ਪਹਿਲਾਂ ਤਾਂ ਮਤਲਬ 10 ਤੋਂ ਨੀਚੇ ਹੀ ਸੀਗੀ ਆਪਣੀ।
10 ਤੋਂ 12, 11, 12 ਨੰਬਰ 'ਤੇ ਸੀ।
ਹਾਂਜੀ।
ਇਹ ਕੌਣ ਲੈ ਕੇ ਆਇਆ ਸੀ?
ਇਹ ਸੈਂਟਰ ਸਰਕਾਰ ਦਾ ਹੀ।
ਤੇ ਅੱਜ ਦਾ ਯੁਵਾ ਇੰਨਾ ਅਵੇਅਰ ਹੈ, ਉਹਨਾਂ ਨੂੰ ਇਸ ਚੀਜ਼ਾਂ ਦਾ ਪਤਾ ਜਿਹੜਾ ਵੋਟ ਪਾਉਣ ਨੂੰ ਤਿਆਰ ਖੜਾ ਕਿਹਨੂੰ ਵੋਟ ਦੇ ਰਿਹਾ?
ਹਾਂ, ਯੁਵਾ ਬੀਜੇਪੀ ਨੂੰ, ਯੁਵਾ ਬੀਜੇਪੀ ਨੂੰ ਹੀ ਪਾਊਗਾ ਜੀ।
ਤੇ ਯੁਵਾ ਫੁੱਲ ਅਵੇਅਰ ਆ।
ਹਾਂਜੀ।
ਤੇ ਕੀ ਲੱਗਦਾ ਭਾਜੀ, ਹੋਰ ਕਿਹੜੇ ਕਿਹੜੇ ਡਿਵੈਲਪਮੈਂਟ ਦੇ ਕੰਮ ਕੀਤੇ ਸਰਕਾਰ ਨੇ?
ਹੋਰ ਵੀ ਆਪਣੇ ਮਤਲਬ ਕਿ ਫ੍ਰੀ ਰਾਸ਼ਨ ਆ ਰਿਹਾ, ਮੈਡੀਕਲ ਦੇ ਮੋਦੀ ਦੇ ਮੈਡੀਕਲ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਉੱਥੇ ਅੱਧ ਰੇਟ 'ਤੇ ਆਪਾਂ ਨੂੰ ਦਵਾਈਆਂ ਮਿਲ ਰਹੀਆਂ ਨੇ। ਮਤਲਬ ਕਿ ਨੋਰਮਲ ਮੈਡੀਕਲ 'ਤੇ ਜਾ ਕੇ ਦੇਖ ਲਓ ਅਤੇ ਉੱਧਰ ਮੈਡੀਕਲ 'ਤੇ ਜਾ ਕੇ ਤੁਹਾਨੂੰ ਬਹੁਤ ਫਰਕ ਲੱਗੂਗਾ ਉਹਦਾ। ਅਤੇ ਹੋਰ ਵੀ ਆਪਣੇ ਬਹੁਤ ਫ੍ਰੀ ਰਾਸ਼ਨ ਆ ਰਿਹਾ, ਇੱਕ ਮੈਡੀਕਲ 'ਤੇ 5 ਲੱਖ ਦਾ ਆਪਾਂ ਨੂੰ ਮਿਲ ਰਿਹਾ।
ਆਯੁਸ਼ਮਾਨ ਕਾਰਡ, ਆਯੁਸ਼ਮਾਨ ਕਾਰਡ ਦੀ ਗੱਲ ਕਰ ਰਹੇ ਹੋ?
ਹਾਂਜੀ। ਹਾਂਜੀ ਹਾਂਜੀ, ਆਯੁਸ਼ਮਾਨ ਕਾਰਡ ਉਹ ਆਪਾਂ ਨੂੰ ਮਿਲ ਰਿਹਾ।
ਹੋਰ
ਹੋਰ ਵੀ ਬਹੁਤ ਚੀਜ਼ਾਂ ਨੇ ਆਪਾਂ ਨੂੰ, ਮਤਲਬ ਕਿ ਮੈਂ ਤਾਂ ਕਹਿੰਦਾ ਬੀਜੇਪੀ ਨੂੰ ਵੋਟ ਪਾਓ ਐਤਕੀ।
ਬੀਜੇਪੀ ਨੂੰ ਵੋਟ।